ਦੇਖੋ ਕਿੱਡੇ ਕਮਾਲ ਦੀ ਗੱਲ। ਨਹੀਂ ਤੇ ਬੰਦਾ ਕਹਿੰਦਾ ਬਸ ਤੇਰਾ ਬੇੜਾ ਬਹਿ ਗਿਆ, ਹੁਣ ਨਹੀਂ ਤੂੰ ਬਚਣਾ। ਮਹਾਰਾਜ ਕਹਿੰਦਾ ਨਹੀਂ, ਅਜੂ ਸਮਝ ਕਛ ਬਿਗਰਿਓ ਨਾਹਿਨ ਭਜ ਲੈ ਰਾਮ ਨਾਰ ਮੁਰਾਰ, ਕਹੋ ਨਾਨਕ ਨਿਜ ਮਤ ਸਾਧਨ ਕੋ ਭਾਖਿਓ ਤੋਏ ਪਾਕਾਰ। ਮੈਂ ਥੋੜਾ ਜਿਹਾ ਇਸ ਨੂੰ ਖੋਲ ਫਿਰ ਕਹਿਣ ਲੱਗਾ ਤਿਆਗ। ਦੂਜਾ ਸ਼ਬਦ ਮੈਂ ਵਰਤਿਆ ਬੈਰਾਗ। ਗੁਰਮੁਖੋ ਥੋੜਾ ਜਿਹਾ ਧਿਆਨ ਦਿਆ ਜੇ। ਇੱਕ ਸ਼ਬਦ ਗੁਰੂ ਤੇਗ ਬਹਾਦਰ ਸਾਹਿਬ ਦਾ ਸੋਰਠ ਰਾਗ ਦਾ ਆਖਰੀ ਸ਼ਬਦ ਹੈ। ਉਹ ਸ਼ਬਦ ਹੈ, ਸੁਣਿਓ, ਪ੍ਰੀਤਮ ਜਾਨ ਲਿਓ ਮਨ ਮਾਹੀ, ਆਪਣੇ ਸੁਖ ਸੋ ਹੀ ਜਗ ਫਾਂਦਿਓ ਕੋ ਕਾਹੂ ਕੋ ਨਾਹੀ। ਸੁਣੋ ਅਰਥ ਬੜੇ ਸੌਖੇ ਨੇ। ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚਉ ਦਿਸ ਘੇਰੈ, ਵਿਪਤ ਪਰੀ ਸਭ ਹੀ ਸੰਗ ਛਾੜਤ ਕੋਊ ਨਾ ਆਵਤ ਨੇਰੈ। ਘਰ ਕੀ ਨਾਰ ਬਹੁਤ ਹਿਤ ਜਾਂ ਸਿਉ ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀਏ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਦੱਸਦਾ ਵੀ ਕੋਈ ਕਿਸੇ ਦਾ ਨਹੀਂ। ਇੱਥੇ ਜੀਵਨ ਸਾਥਣ ਨੇ ਤੇਰਾ ਸਾਥ ਨਹੀਂ ਦੇਣਾ। ਜਿੱਦਣ ਮੌਤ ਹੋ ਗਈ ਉਹਨੇ ਪ੍ਰੇਤ ਦਰ ਤੇ ਤੈਨੂੰ ਕਹਿਣਾ ਮਰ ਗਿਆ ਮਰ ਗਿਆ। ਆਪਾਂ ਕਹਾਂਗੇ ਇੰਨੀ ਨਿਰਾਸ਼ਤਾ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨਹੀਂ, ਇਹ ਬਿਦ ਕੋ ਵਿਵਹਾਰ ਬਣਿਓ ਹੈ ਜਾਂ ਸਿਓ ਨਿਹੋ ਲਗਾਇਓ, ਅੰਤ ਬਾਰ ਨਾਨਕ ਬਿਨ ਹਰਜੀ ਕੋ ਕਾਮ ਨੂੰ। ਹਰਜੀ ਕਹਿ ਕੇ ਸਾਡੀ ਸੁਰਤ ਨੂੰ ਫਿਰ ਉੱਚੀਆਂ ਲੈ ਗਏ। ਮੈਂ ਬੇਨਤੀ ਕੀਤੀ ਪਹਿਲਾ ਤਿਆਗ ਹੈ, ਉਸ ਤੋਂ ਬਾਅਦ ਵੈਰਾਗ ਹੈ, ਤੀਸਰਾ ਸ਼ਬਦ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਵਿੱਚ ਅਨੁਰਾਗ ਹੈ। ਉਂਝ ਜੇ ਆਪ ਨੂੰ ਚੰਗਾ ਲੱਗੇ, ਮੇਰੀ ਬੇਨਤੀ ਹੈ, ਕੋਈ hukumnama ਨਹੀਂ ਕਿਸੇ ਤਖਤ ਦਾ। ਗੁਰੂ ਤੇਗ ਬਹਾਦਰ ਸਾਹਿਬ ਦੀ ਇਸ ਸਾਲ 'ਚ ਪੂਰੀ ਬਾਣੀ ਪੜ੍ਹੋ ਨਾ, ਇੱਕ ਘੰਟੇ 'ਚ 59 ਸ਼ਬਦ ਤੇ 57 ਸ਼ਲੋਕਾਂ ਦਾ ਪਾਠ ਹੋ ਜਾਂਦਾ। ਇੱਕ ਘੰਟਾ ਮੈਂ ਕਿਹਾ, ਜਿਹਨੇ ਨਹੀਂ ਕਦੀ ਪੜ੍ਹੀ ਸਵਾ ਘੰਟਾ ਲੱਗ ਜਾਏਗਾ। ਮੈਂ ਕਹਿੰਦਾ ਕੁਛ ਨਹੀਂ ਮਨਾ ਕਰਨ ਜੋਗਾ, ਘੱਟੋ ਘੱਟ ਜੇ ਸਤਿਗੁਰੂ ਦੀ ਸ਼ਤਾਬਦੀ ਮਨਾ ਰਿਹਾ ਨਾ, ਤੇ ਨੌਵੇਂ ਮਹੱਲੇ ਦੇ ਸ਼ਲੋਕ ਹੀ ਰੋਜ਼ ਪੜ੍ਹ ਲਿਆ ਕਰ, ਕਿਉਂਕਿ ਨਿਚੋੜ ਹੈ ਸਾਰਾ ਬਾਣੀ ਦਾ, ਤੱਤ ਹੈ। ਹੁਣ ਇੱਥੇ ਸਤਿਗੁਰੂ ਤਿਆਗ ਤੋਂ ਬਾਅਦ ਮੈਂ ਅਰਜ਼ ਕੀਤੀ ਬੈਰਾਗ ਹੈ। ਬੈਰਾਗ ਤੋਂ ਬਾਅਦ ਅਗਲਾ ਸ਼ਬਦ ਮੈਂ ਚੁਣਿਆ ਅਨੁਰਾਗ। ਅਨੁਰਾਗ ਦਾ ਲਫ਼ਜ਼ੀ ਅਰਥ ਪਿਆਰ ਹੁੰਦਾ ਹੈ। ਮਹਾਰਾਜ ਨੇ ਬਾਣੀ ਜਾਪ ਸਾਹਿਬ ਚ ਵਰਤਿਆ, ਜਤਰ ਤਤਰ ਦਿਸ਼ਾ ਵਿਸ਼ਾ ਹੋਏ ਫੈਲਿਓ ਅਨੁਰਾਗ। ਉਥੇ ਅਨੁਰਾਗ ਸ਼ਬਦ ਵਰਤਿਆ। ਅਨੁਰਾਗ ਕੀ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦਾ? ਅਨੁਰਾਗ ਹੈ ਰੇ ਮਨ ਰਾਮ ਸਿਉ ਕਰ ਪ੍ਰੀਤ। ਕੱਲਾ ਵੈਰਾਗ ਨਹੀਂ, ਇਕੱਲਾ ਤਿਆਗ ਵੀ ਨਹੀਂ। ਅੱਗੇ ਅਨੁਰਾਗ ਹੈ ਰੇ ਮਨ ਰਾਮ ਸਿਉ ਕਰ ਪ੍ਰੀਤ, ਸਰਵਣ ਗੋਬਿੰਦ ਗੰਗ ਗੁਣ ਸੁਨੋ ਅਰ ਗਾਓ ਰਸਨਾ ਗੀਤ। ਪਹਿਲਾ ਸ਼ਲੋਕ ਹੀ ਇਹ ਵੇ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀਨ, ਕਉ ਨਾਨਕ ਹਰ ਭਜ ਮਨਾ ਜੇ ਬਿਦ ਜਲ ਕੋ ਮੀਨ। ਜੇ ਬਿਦ ਜਲ ਕੋ ਮੀਨ, ਜਿਵੇਂ ਮੱਛੀ ਪਾਣੀ ਨੂੰ ਪਿਆਰ ਕਰਦੀ, ਅਨੁਰਾਗ ਹੈ। ਸੁਆਮੀ ਕੋ ਗ੍ਰਿਹੁ ਜਿਉ ਸਦਾ ਸਵਾਨ ਤਜਤ ਨਿਤ, ਨਾਨਕ ਇਹ ਬਿਦ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ। ਇਹ ਅਨੁਰਾਗ। ਮੈਂ ਫਿਰ ਬੇਨਤੀ ਕੀਤੀ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਇਸ ਪਵਿੱਤਰ ਬਾਣੀ 'ਚ ਤਿਆਗ, ਬੈਰਾਗ ਤੇ ਅਨੁਰਾਗ। ਅੱਜ ਜਿਹੜਾ ਸ਼ਬਦ ਹੈ ਤੇ ਇੱਕ ਹੋਰ ਖੂਬਸੂਰਤੀ ਹੈ, 59 ਦੇ 59 ਸ਼ਬਦਾਂ ਵਿੱਚ ਪਹਿਲੀਆਂ ਤੁਕਾਂ ਹੀ ਰਹਾਉ ਦੀਆਂ ਤੁਕਾਂ ਨੇ। ਆਪ ਜੀ ਦਰਸ਼ਨ ਕਰਿਓ। ਬਾਕੀ ਜਦੋਂ ਸ਼ਬਦ ਬਾਕੀ ਗੁਰੂ ਸਾਹਿਬਾਨਾਂ ਦੇ ਪੜ੍ਹੀਏ ਨਾ, ਜੇ ਮੰਨ ਲਓ ਪਹਿਲਾ ਸ੍ਰੀ ਰਾਗ ਦਾ ਸ਼ਬਦ ਹੈ, ਰਾਗ ਸ੍ਰੀ ਰਾਗ ਮਹੱਲਾ ਪਹਿਲਾ, ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਵੈ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਓ, ਮਤ ਦੇਖ ਭੂਲਾ ਵਿਸਰੈ ਤੇਰਾ ਚਿੱਤ ਨਾ ਆਵੈ ਨਾਉ। ਇਹ ਪਦਾ ਇੱਕ ਸਮਾਪਤ ਹੋ ਗਿਆ। ਜਿਹੜੀ ਮੈਂ ਗੱਲ ਬੇਨਤੀ ਕਰਨੀ ਚਾਹਨਾ, ਇਸ ਪਦੇ ਤੋਂ ਬਾਅਦ ਆਉਂਦੀਆਂ ਨੇ ਦੋ ਤੁਕਾਂ ਰਹਾਉ ਦੀਆਂ। ਹਰ ਬਿਨ ਜੀਉ ਜਲ ਬਲ ਜਾਓ, ਮੈਂ ਆਪਣਾ ਗੁਰ ਪੂਛ ਦੇਖਿਆ। ਆਪਣਾ ਹੈ ਉੱਥੇ, ਮੈਂ ਆਪਣਾ ਗੁਰ ਪੂਛ ਦੇਖਿਆ ਅਵਰ ਨਾਹੀ ਥਾਉ ਰਹਾਉ। ਜਿਹੜੇ ਸੱਜਣ ਬਾਣੀ ਪੜ੍ਹਦੇ ਆ ਜ਼ਰੂਰ ਮੇਰੀ ਬੇਨਤੀ ਨੂੰ ਸਮਝਣਗੇ। ਦੇਖੋ, ਆਪਾਂ ਸਿੱਖ ਕਹਾਉਂਦੇ ਆ, ਇਹ ਵੀ ਕਹਿੰਦੇ ਆ ਵੀ ਗੁਰੂ ਗ੍ਰੰਥ ਸਾਹਿਬ ਸਾਡਾ ਇਸ਼ਟ ਹੈ, ਪਰ ਹੱਥ ਜੋੜ ਕੇ ਬੇਨਤੀ, ਹਰ ਸਿੱਖ ਨੂੰ ਬਾਣੀ ਬਿਉਰੇ ਦੀ ਸਮਝ ਹੋਣੀ ਚਾਹੀਦੀ ਹੈ ਕਿ ਜਿਸ ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਮੱਥਾ ਟੇਕਦੇ ਹਾਂ, ਇਹ ਸਾਰੀ ਬਾਣੀ ਹੈ ਕੀ, ਕੀ ਹੈ ਤਰਤੀਬ ਸਾਰੀ ਬਾਣੀ ਦੀ। ਸਤਿਗੁਰਾਂ ਨੇ ਇੱਕ ਸ਼ਬਦ ਵੀ ਜੇ ਵਿੱਚ ਲਿਖਿਆ ਉਹ ਨਿਰਾਰਥਕ ਨਹੀਂ, ਉਹਦੇ ਕੋਈ ਡੂੰਘੇ ਅਰਥ ਨੇ।